ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਗੁਰੂ ਰੂਪ ਗੁਰੂ ਖਾਲਸਾ ਸਤਿ ਸੰਗਤ ਜੀ, ਆਓ ਸਭ ਤੋਂ ਪਹਿਲਾਂ ਗੁਰੂ ਪਾਤਸ਼ਾਹ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਦੀ ਸਾਂਝ ਪਾਈਏ ਜੀ। ਜਪੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸੰਗਤ ਜੀ, ਅੱਜ ਦੁੱਖ ਜਿਹੜੇ ਨੇ ਹਰ ਕਿਸੇ ਇਨਸਾਨ ਦੀ ਝੋਲੀ 'ਚ ਪਏ ਹੋਏ ਨੇ। ਦਾਤ ਕੋਈ ਖੁਸ਼ੀਆਂ ਵਾਲੀ ਪਵੇ ਜਾਂ ਨਾ ਪਵੇ, ਪਰ ਆਪਣੇ ਕਰਮਾਂ ਕਰਕੇ ਦੁਖੀ ਸਾਰੇ ਨੇ। ਦੁਖੀ ਕਿਉਂ ਨੇ? ਕਿਉਂਕਿ ਅਸੀਂ ਬਾਣੀ ਨਹੀਂ ਪੜ੍ਹਦੇ। ਜਿਹੜਾ ਬਾਣੀ ਪੜ੍ਹਦਾ ਆ ਉਹ ਦੁੱਖ ਨੂੰ ਦੁੱਖ ਸਮਝਦਾ ਹੀ ਨਹੀਂ। ਇਹ ਨਹੀਂ ਕਿ ਬਾਣੀ ਪੜ੍ਹਨ ਵਾਲਿਆਂ 'ਤੇ ਦੁੱਖ ਨਹੀਂ ਆਉਂਦੇ, ਕਈਆਂ ਦੇ ਮਨ 'ਚ ਬੜੇ ਸ਼ੰਕੇ ਉੱਠਦੇ ਨੇ ਵੀ ਭਾਈ ਜੇ ਬਾਣੀ ਪੜ੍ਹਨ ਵਾਲਿਆਂ 'ਤੇ ਵੀ ਦੁੱਖ ਆਉਂਦੇ ਨੇ, ਬਾਣੀ ਪੜ੍ਹ ਕੇ ਵੀ ਦੁੱਖ ਹੀ ਆਉਣੇ ਨੇ, ਫਿਰ ਬਾਣੀ ਪੜ੍ਹਨ ਦਾ ਕੀ ਲਾਭ? ਸਾਧ ਸੰਗਤ ਜੀ, ਜਿਹੜਾ ਬਾਣੀ ਪੜ੍ਹਦਾ ਹੈ ਨਾ, ਉਹਦਾ ਹਿਰਦਾ ਇੰਨਾ ਵਿਸ਼ਾਲ ਹੋ ਜਾਂਦਾ ਆ ਕਿ ਉਹ ਡੋਲਦਾ ਨਹੀਂ। ਗੁਰੂ ਸਾਹਿਬ ਦੀ ਉਹਦੇ 'ਤੇ ਐਸੀ ਮਿਹਰ ਹੁੰਦੀ ਹੈ, ਪਾਤਸ਼ਾਹ ਜੀ ਉਹਨੂੰ ਹੱਥ ਫੜ ਕੇ ਫਿਰ ਬਾਹਰ ਕੱਢ ਦਿੰਦੇ ਨੇ। ਸਾਧ ਸੰਗਤ ਜੀ, ਟੇਕ ਪਰਮਾਤਮਾ ਦੀ ਰੱਖਣੀ ਤੇ ਕਾਰਜ ਕਿਰਤ ਹੱਥੀਂ ਕਰਨੀ, ਇਹ ਜਦੋਂ ਅਸੀਂ ਕਰਨ ਲੱਗ ਜਾਵਾਂਗੇ ਨਾ, ਤਿੰਨ ਬਚਨ ਹੀ ਆ ਜਿਹੜੇ ਅਸੀਂ ਹਰ ਇੱਕ ਵੀਡੀਓ 'ਚ ਸਾਂਝੇ ਕਰਦੇ ਹਾਂ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਇਹਨਾਂ ਤਿੰਨ ਬਚਨਾਂ ਨੂੰ ਆਪਣੇ ਹਿਰਦੇ 'ਚ ਵਸਾ ਲਈਏ ਤੇ ਇਹਨੂੰ ਆਪਣੀ ਜ਼ਿੰਦਗੀ ਦੇ ਵਿੱਚ ਇੰਪਲੀਮੈਂਟ ਕਰਨਾ ਸ਼ੁਰੂ ਕਰ ਦਈਏ ਨਾ, ਕੋਈ ਦੁਨੀਆ ਦੀ ਤਾਕਤ ਸਾਨੂੰ ਡੁਲਾ ਨਹੀਂ ਸਕਦੀ, ਹਰਾ ਨਹੀਂ ਸਕਦੀ। ਅੱਜ ਅਸੀਂ ਆਪਣੇ ਇਹਨਾਂ ਇਹਨਾਂ ਤਿੰਨਾਂ ਬਚਨਾਂ ਤੋਂ ਅਸੀਂ ਥਿੜਕੇ ਹੋਏ ਹਾਂ। ਕਿਰਤ ਵੀ ਅਸੀਂ ਕਰਦੇ ਹਾਂ, ਧਰਮ ਦੀ ਨਹੀਂ ਕਰਦੇ। ਧਰਮ ਦੀ ਕਿਰਤ ਹੋਣੀ ਚਾਹੀਦੀ ਹੈ। ਨਾਮ ਅਸੀਂ ਜਪਦੇ ਨਹੀਂ, ਫਿਰ ਦਸਵੰਧ ਕਿੱਥੋਂ ਕੱਢਣਾ ਹੈ? ਸੋ ਪਾਤਸ਼ਾਹ ਅੱਗੇ ਬੇਨਤੀ ਕਰਕੇ ਅਸੀਂ ਇੱਕ ਕਿਰਤ ਕਰਨੀ, ਨਾਮ ਜਪਣਾ ਤੇ ਵੰਡ ਛਕਣਾ, ਇਹ ਤਿੰਨਾਂ ਬਚਨਾਂ ਨੂੰ ਪਾਤਸ਼ਾਹ ਕੋਲੋਂ ਮੰਗੀਏ। ਸਾਧ ਸੰਗਤ ਜੀ, ਸੋ ਅੱਜ ਅਸੀਂ ਡਾਇਰੈਕਟ ਸਾਖੀ 'ਤੇ ਆਉਂਦੇ ਹਾਂ, ਹੱਡ ਬੀਤੀ ਜੋ ਸੰਗਤ ਦੇ ਨਾਲ ਵਾਪਰੀ ਹੈ। ਸਾਧ ਸੰਗਤ ਜੀ, ਇਹ ਲੇਟੈਸਟ ਹੈ, ਯਾਨੀ ਕਿ ਇਸ ਮੰਥ ਦੀ ਲਾ ਲਓ, ਇਸ ਮੰਥ ਦੀ ਸਟਾਰਟਿੰਗ 'ਚ, ਮੰਥ ਦੀ ਸਟਾਰਟਿੰਗ ਤੇ ਉਹਦੇ ਲਾਸਟ ਵਿੱਚ ਜੋ ਪਿਛਲਾ ਮੰਥ ਲੰਘ ਕੇ ਗਿਆ। ਸੋ ਸਾਧ ਸੰਗਤ ਜੀ, ਇੱਕ ਭੈਣ ਜੋ ਆਸਟ੍ਰੇਲੀਆ ਦੀ ਰਹਿਣ ਵਾਲੀ ਹੈ ਤੇ ਆਸਟ੍ਰੇਲੀਆ ਦੀ ਰਹਿਣ ਵਾਲੀ ਹੈ, ਕਾਫੀ ਦਸ ਸਾਲ ਬਾਅਦ ਉਹ ਆਸਟ੍ਰੇਲੀਆ ਤੋਂ ਇੰਡੀਆ ਆਉਂਦੇ ਨੇ ਤੇ ਉਹ ਭੈਣ ਨੇ ਦੱਸੀ ਕਿ ਮੈਂ ਕਦੀ ਸ਼ਹੀਦਾਂ ਸਾਹਿਬ, ਟਾਹਲਾ ਸਾਹਿਬ ਨਹੀਂ ਸੀ ਗਈ। ਉਹ ਭੈਣ ਕਹਿੰਦੀ ਕਿ ਮੈਂ ਹੈਗੀ ਭਾਵੇਂ ਬਾਣੀ ਪੜ੍ਹਦੀ ਸੀ, ਪਰ ਜਿੱਥੇ ਮੈਨੂੰ ਕਹਿੰਦੀ ਕਿ ਘਰ ਦੇ ਵਿੱਚ ਐਸੀ ਪ੍ਰੋਬਲਮ, ਕਰਜ਼ਾ ਬੜਾ, ਚਾਹੇ ਅਸੀਂ ਆਸਟ੍ਰੇਲੀਆ 'ਚ ਸੀ ਪਰ ਐਸੇ ਕਰਜ਼ੇ ਸਾਡੇ ਉੱਤੇ ਚੜ੍ਹੇ ਕਿ ਉਹ ਲੱਥਣ ਦਾ ਨਾਮ ਹੀ ਨਾ ਲੈਣ। ਪੈਸਾ ਜਿੰਨਾ ਕਮਾਉਂਦੇ ਹਾਂ ਸਾਰਾ ਕਰਜ਼ੇ 'ਚ ਲੰਘ ਜਾਂਦਾ, ਕਰਜ਼ਾ ਲਾਹੁਣ 'ਚ ਹੀ, ਪਰ ਕਰਜ਼ਾ ਉੱਦਾਂ ਦਾ ਉੱਦਾਂ ਖੜ੍ਹਾ ਰਹਿੰਦਾ। ਭੈਣ ਕਹਿੰਦੀ ਕਿ ਬਿਜ਼ਨਸ ਸੀ, ਬਿਜ਼ਨਸ ਵੀ ਠੱਪ ਹੋ ਗਿਆ।
ਅਤੇ ਉੱਪਰੋਂ ਕੀ ਆ ਕਿ ਕੇਸ ਚੱਲਣੇ, ਸਾਡੇ 'ਤੇ ਕੇਸ ਵੀ ਚੱਲ ਚੱਲ ਰਹੇ ਸੀ ਕਿ ਅਸੀਂ ਕਰਜ਼ਾ ਨਹੀਂ ਸੀ ਮੋੜ ਪਾ ਰਹੇ ਜਿਨ੍ਹਾਂ ਕੋਲ ਲਏ ਬੈਂਕਾਂ ਤੋਂ, ਸਾਡੇ 'ਤੇ ਕੇਸ ਵੀ ਸੀ ਅਤੇ ਬੜੀ ਅਸੀਂ ਟੈਨਸ਼ਨ ਦੇ ਵਿੱਚ ਉੱਥੇ ਰਹਿਣਾ, ਕੰਮ ਵੀ ਸਹੀ ਤਰੀਕੇ ਨਾਲ ਨਹੀਂ ਕਰ ਪਾਉਣਾ। ਭੈਣ ਕਹਿੰਦੀ ਕਿ ਬਾਣੀ ਮੈਂ ਪੜ੍ਹਦੀ ਸੀ, ਪਰ ਜਦੋਂ ਐਸਾ ਸਮਾਂ ਮੇਰੇ 'ਤੇ ਬਣਿਆ ਮੈਂ ਬਾਣੀ ਪੜ੍ਹਨੀ ਵੀ ਛੱਡਤੀ ਕਿ ਕੀ ਫਾਇਦਾ ਬਾਣੀ ਪੜ੍ਹਨ ਦਾ। ਇਹ ਇਨਸਾਨੀ ਬਿਰਤੀ ਐਸੀ ਹੈ, ਜਦੋਂ ਇਹਨੂੰ ਸੁੱਖ ਪ੍ਰਾਪਤ ਹੁੰਦਾ ਆ ਫਿਰ ਵੀ ਇਹ ਬਾਣੀ ਪੜ੍ਹਨੀ ਛੱਡ ਦਿੰਦਾ ਹੈ, ਜਦੋਂ ਕੋਈ ਦੁੱਖ ਆ ਜਾਂਦਾ ਹੈ ਫਿਰ ਕਹਿੰਦਾ ਕਿ ਮੇਰੇ 'ਤੇ ਦੁੱਖ ਆ ਗਿਆ, ਹੁਣ ਮੈਂ ਬਾਣੀ ਕਿਉਂ ਪੜ੍ਹਾਂ। ਪਰ ਇਹ ਨਹੀਂ ਸਮਝਦੇ ਸੁੱਖ ਦੇ ਵਿੱਚ ਸੁੱਖ ਮਿਲ ਜੇ ਨਾ ਕਿਤੇ ਬਾਣੀ ਪੜ੍ਹਨ ਕਰਕੇ, ਬਾਣੀ ਦਾ ਪਹਿਰਾ ਹੋਰ ਵਧਾ ਦੇਣਾ ਚਾਹੀਦਾ। ਜੇ ਦੁੱਖ ਆ ਜਾਵੇ ਕਿਤੇ ਬਾਣੀ ਛੱਡਣੀ ਨਹੀਂ ਚਾਹੀਦੀ, ਕਿਉਂਕਿ ਭਲਾ ਬਾਣੀ ਨੇ ਹੀ ਕਰਨਾ ਆ, ਇਹਨਾਂ ਦੁੱਖਾਂ 'ਚੋਂ ਬਾਣੀ ਨੇ ਹੀ ਕੱਢ ਕੇ ਲੈ ਕੇ ਜਾਣਾ ਹੈ। ਸੋ ਬਾਣੀ ਦਾ ਪਹਿਰਾ ਵੱਧ ਤੋਂ ਵੱਧ ਰੱਖਣਾ ਚਾਹੀਦਾ ਸਾਧ ਸੰਗਤ ਜੀ। ਸੋ ਉਹ ਭੈਣ ਕਹਿੰਦੀ ਕਿ ਮੈਂ ਮੈਨੂੰ ਜਿੱਥੇ ਕਿਸੇ ਨੇ ਦੱਸਣਾ ਕਿ ਫਲਾਣੇ ਜਗ੍ਹਾ 'ਤੇ ਕੋਈ ਬਾਬਾ ਹੈ ਝਾੜ ਫੂਕ ਕਰਦਾ ਏ, ਕਹਿੰਦੀ ਕਿ ਮੈਂ ਇੰਡੀਆ ਆਈ ਅਤੇ ਮੈਂ ਉੱਥੇ ਗਈ ਇੰਡੀਆ ਤੋਂ ਆ ਇੰਡੀਆ ਆ ਕੇ ਸਿੱਧਾ ਮੈਂ ਗਈ, ਕਹਿੰਦੀ ਹਿਮਾਚਲ ਦੇ ਏਰੀਏ 'ਚ ਸੀ ਅਤੇ ਮੈਂ ਪਹੁੰਚ ਗਈ ਬਾਬੇ ਤੱਕ। ਬਾਬੇ ਨੇ ਦੇਖ ਲਿਆ ਕਿ ਬਾਹਰੋਂ ਆਏ ਨੇ, ਵੱਡੀ ਗੱਡੀ 'ਚ ਆਏ ਨੇ, ਅਤੇ ਬਾਬੇ ਨੇ ਵੀ ਆਪਣੀ ਜਿਹੜੀ ਪੈਸੇ ਲੈਣੇ ਸੀ, ਜਿਹੜੀ ਭੇਟਾ ਸੀ ਬਾਬੇ ਦੀ, ਉਹ ਵੀ ਉਹਨੇ ਵੱਡੀ ਜਿਹੀ ਦੱਸਤੀ, ਪੰਜਾਹ ਹਜ਼ਾਰ ਰੁਪਈਆ। ਕਹਿੰਦੀ ਕਿ ਮੇਰੇ ਕੋਲ ਲਿਆ ਅਤੇ ਮੈਨੂੰ ਕਹਿੰਦਾ ਕਿ ਆਹ ਧਾਗਾ ਏ, ਗੰਢਾਂ ਮਾਰੀਆਂ ਨੇ, ਬੰਨ੍ਹ ਲਾ। ਅਤੇ ਕਹਿੰਦੀ ਕਿ ਉਹਨੇ ਪਤਾ ਨਹੀਂ ਮੰਤਰ ਮੁੰਤਰ ਪੜ੍ਹ ਕੇ ਕੀ ਸਵਾਹ ਸੂਹ ਮੇਰੇ ਮੱਥੇ 'ਚ ਮਾਰੀ ਅਤੇ ਮੈਨੂੰ ਕਹਿੰਦਾ ਕਿ ਤੁਹਾਡਾ ਕਰਜ਼ਾ ਲੱਥ ਜਾਏਗਾ। ਅਤੇ ਉਹ ਭੈਣ ਕਹਿੰਦੀ ਕਿ ਮੈਂ ਚਲੋ ਆ ਗਈ ਕਿ ਸੋਚਿਆ ਚਲੋ ਕਰਜ਼ਾ ਲੱਥ ਜਾਏਗਾ। ਭੈਣ ਕਹਿੰਦੀ ਕਿ ਘਰ ਆ ਗਏ ਅਤੇ ਅਸੀਂ ਕੁਝ ਦਿਨ ਇੰਡੀਆ 'ਚ ਰਹੇ ਅਤੇ ਫਿਰ ਵਾਪਸ ਚਲੇ ਗਏ। ਪਰ ਭੈਣ ਕਹਿੰਦੀ ਕਿ ਕੁਛ ਹੱਲ ਨਾ ਹੋਇਆ। ਇੰਨੇ ਸਮੇਂ ਬਾਅਦ ਇੰਡੀਆ 'ਚ ਗਏ ਸੀ ਅਤੇ ਅਸੀਂ ਉਹ ਬਾਬੇ ਕੋਲੋਂ ਹੋ ਕੇ ਹੋਰ ਜਗ੍ਹਾ 'ਤੇ ਦੋ ਚਾਰ ਜਗ੍ਹਾ ਹੋਰ ਗਏ ਸੀ, ਧੱਕੇ ਖਾ ਖੂ ਕੇ ਆ ਗਏ, ਪਰ ਸਾਨੂੰ ਕਿਤੋਂ ਮਤਲਬ ਉਪਾਅ ਕਰਾਏ ਜ਼ਰੂਰ, ਪਰ ਉਹਨਾਂ ਦਾ ਫਲ ਨਾ ਮਿਲਿਆ। ਭੈਣ ਕਹਿੰਦੀ ਕਰਜ਼ਾ ਉੱਦਾਂ ਦਾ ਉੱਦਾਂ, ਹੁਣ ਜਿਨ੍ਹਾਂ ਨੇ ਪੈਸੇ ਦਿੱਤੇ ਸੀ ਉਹ ਕੇਸ ਕਰੀ ਫਿਰਨ, ਸਾਡਾ ਬਾਹਰ ਨਿਕਲਣਾ ਮੁਸ਼ਕਲ ਹੋ ਗਿਆ, ਬੜਾ ਔਖਾ। ਭੈਣ ਕਹਿੰਦੀ ਕਿ ਅਸੀਂ ਰਹਿੰਦੇ ਨਾਮ ਨੂੰ ਜ਼ਰੂਰ ਆਸਟ੍ਰੇਲੀਆ ਰਹਿੰਦੇ ਸਾਂ, ਪਰ ਹਾਲਾਤ ਸਾਡੀ ਭੀਖ ਮੰਗਣ ਵਾਲੀ ਹੋਈ ਪਈ ਸੀ ਕਿ ਸਭ ਕੁਛ ਵੇਚ ਕੇ ਵੀ ਅਸੀਂ ਕਰਜ਼ਾ ਨਹੀਂ ਸੀ ਲਾਹ ਸਕਦੇ। ਭੈਣ ਕਹਿੰਦੀ ਕਿ ਮੈਂ ਡਿਪਰੈਸ਼ਨ ਦੀਆਂ ਗੋਲੀਆਂ ਤੱਕ ਆ ਗਈ, ਮੇਰੀ ਹਾਲਾਤ ਕਿ ਅਸੀਂ ਕੀ ਕਰਾਂਗੇ ਹੁਣ, ਇੰਡੀਆ ਵਾਪਸ ਜਾ ਨਹੀਂ ਸਕਦੇ, ਉੱਥੇ ਕੁਛ ਰਹਿ ਨਹੀਂ ਸੀ ਗਿਆ, ਸਾਰਾ ਵੇਚ ਵੱਟ ਕੇ ਅਸੀਂ ਇੱਧਰ ਆ ਗਏ ਸੀ। ਅਤੇ ਕਹਿੰਦੀ ਕਿ ਮੇਰਾ ਪਤੀ ਜਿਹੜਾ ਆ ਉਹ ਵੀ ਨਸ਼ੇ 'ਚ ਪੈ ਗਿਆ। ਅਤੇ ਜਦੋਂ ਬੰਦੇ 'ਤੇ ਮਾੜਾ ਸਮਾਂ ਆਉਂਦਾ ਹੈ ਨਾ ਸਾਧ ਸੰਗਤ ਜੀ, ਕੋਈ ਸਾਥ ਵੀ ਨਹੀਂ ਦਿੰਦਾ। ਕਹਿੰਦੇ ਸਾਡਾ ਕਿਸੇ ਨੇ ਸਾਥ ਨਾ ਦਿੱਤਾ, ਕਿਸੇ ਨੇ ਹੈਲਪ ਨਾ ਕੀਤੀ, ਅਤੇ ਅਸੀਂ ਦੋਵੇਂ ਜੀਅ ਬੜੇ ਟੈਨਸ਼ਨ ਦੇ ਵਿੱਚ, ਬੱਚੇ ਸਾਡੇ ਟੈਨਸ਼ਨ ਦੇ ਵਿੱਚ ਵੀ ਹੁਣ ਕੀ ਕਰਾਂਗੇ, ਵੀ ਅਸੀਂ ਸੜਕ 'ਤੇ ਆਵਾਂਗੇ, ਸਾਡਾ ਘਰ ਵਿਕ ਜਾਏਗਾ, ਸਭ ਕੁਛ ਵਿਕ ਜਾਏਗਾ। ਭੈਣ ਕਹਿੰਦੀ ਕਿ ਇੱਦਾਂ ਹੀ ਕਹਿੰਦੀ ਕਿ ਮੈਂ ਯੂਟਿਊਬ ਸਕਰੋਲ ਕਰਦਿਆਂ ਕਰਦਿਆਂ ਇੱਕ ਵੀਡੀਓ 'ਤੇ ਨਜ਼ਰ ਮਾਰੀ।
ਤੇ ਉਹ ਵੀਡੀਓ ਦੇ ਵਿੱਚ ਇੱਕ ਕੋਈ ਹੱਡ ਬੀਤੀ ਸੁਣੀ ਕਿਸੇ ਦੀ ਕਿ ਕਿਵੇਂ ਕਰਜ਼ਾ ਲੱਥਾ, ਕਰਜ਼ਾ ਲੱਥਾ। ਕਹਿੰਦੀ ਕਿ ਮੈਂ ਕਿਸੇ ਤਰੀਕੇ ਨਾਲ ਮਤਲਬ ਆਪਣਾ ਦਸਵੰਧ ਜਿਹੜਾ ਸੀ ਉਹ ਸ਼ਹੀਦਾਂ ਸਾਹਿਬ ਤੱਕ ਪਹੁੰਚਾਇਆ। ਤੇ ਕਹਿੰਦੀ ਕਿ ਜਦੋਂ ਮੈਂ ਗੱਲ ਕਰਦੀ ਹਾਂ ਇੱਦਾਂ ਹੀ, ਕਹਿੰਦੀ ਕਿ ਸੰਗਤ ਦੇ ਵਿੱਚ ਜਾਣਾ ਸ਼ੁਰੂ ਕਰਤਾ ਗੁਰਦੁਆਰਾ ਸਾਹਿਬ, ਤੇ ਸੰਗਤ ਦੇ ਵਿੱਚ ਇੱਦਾਂ ਹੀ ਮੇਰੀ ਗੱਲਬਾਤ ਹੋਈ, ਕੋਈ ਮੈਨੂੰ ਸਿੰਘ ਮਿਲਿਆ ਕਹਿੰਦੀ ਸੰਗਤ ਦੇ ਵਿੱਚ ਹੀ, ਤੇ ਉਹ ਕਿਤੇ ਅੰਮ੍ਰਿਤਸਰ ਦੇ ਏਰੀਆ ਦਾ ਸੀ। ਕਹਿੰਦੇ ਕਿ ਉਹਨਾਂ ਨੇ ਮੇਰੀ ਗੱਲ ਕਰਾਈ, ਗੁਰਦੁਆਰਾ ਹੈ ਇੱਥੇ। ਕਹਿੰਦੀ ਕਿ ਉਹਨਾਂ ਨੇ ਕਿਹਾ ਕਿ ਜਦੋਂ ਮੈਂ ਆਂਦੀ ਕਿ ਆਪਣੀ ਹੱਡ ਬੀਤੀ ਸਾਰੀ ਉਹਨਾਂ ਨੂੰ ਦੱਸੀ ਕਿ ਮੇਰੇ ਨਾਲ ਇਹ ਚੀਜ਼ਾਂ ਵਾਪਰ ਰਹੀਆਂ ਨੇ, ਵੀ ਅਸੀਂ ਸੜਕ 'ਤੇ ਹੋਣ ਵਾਲੇ ਆ ਹਾਲ ਹੋਏ ਪਏ ਨੇ, ਵੀ ਕੰਮ ਵੀ ਕਰੀਦਾ ਆ ਪਰ ਇੰਨੀ ਮਿਹਨਤ ਕਰੀਦੀ ਆ ਪਰ ਬਰਕਤ ਕੋਈ ਨਹੀਂ। ਉਹ ਭੈਣ ਕਹਿੰਦੀ ਕਿ ਉਹ ਵੀਰ ਕਹਿੰਦਾ ਕਿ ਤੁਸੀਂ ਟੈਨਸ਼ਨ ਨਾ ਲਓ ਕਿ ਬੜੇ ਅਸਥਾਨ ਨੇ ਬਰਕਤ ਵਾਲੇ। ਭੈਣ ਨੇ ਸਾਰਾ ਦੱਸਤਾ ਸੀ ਕਿ ਮੈਂ ਇੰਡੀਆ ਗਈ ਸੀ, ਮੈਂ ਸ਼ਹੀਦਾਂ ਸਾਹਿਬ ਕਿਸੇ ਗੁਰਦੁਆਰੇ ਨਹੀਂ ਗਈ, ਮੈਂ ਬਾਬਿਆਂ ਕੋਲ ਧੱਕੇ ਖਾ ਖੂ ਕੇ ਆ ਗਈ, ਝਾੜ ਫੂਕ ਪੈਸੇ ਲੁਟਾ ਕੇ ਆ ਗਈ ਹਾਂ, ਪਰ ਫਰਕ ਕੋਈ ਨਹੀਂ ਪਿਆ। ਤੇ ਉਹ ਵੀਰ ਕਹਿੰਦਾ ਕਿ ਤੇਰੀ ਮੈਂ ਕਿਸੇ ਸਿੰਘ ਨਾਲ ਗੱਲ ਕਰਾਉਂਦਾ ਇੰਡੀਆ ਤੋਂ। ਤੇ ਉੱਥੇ ਗੁਰਦੁਆਰਾ ਬਾਬਾ ਨੌਧ ਸਿੰਘ ਦਾ ਜਿਹੜਾ ਸਮਾਧ ਹੈ ਟਾਹਲਾ ਸਾਹਿਬ ਤੋਂ ਅੱਗੇ ਜਾ ਕੇ, ਉੱਥੇ ਕਿਸੇ ਸਿੰਘ ਨਾਲ ਗੱਲ ਹੁੰਦੀ ਹੈ। ਉਸ ਉਹ ਵੀਰ ਜਿਹੜਾ ਆ ਉਹ ਭੈਣ ਦੀ ਗੱਲ ਕਰਾਉਂਦਾ ਹੈ ਉਹ ਸਿੰਘ ਨਾਲ, ਤੇ ਉਹ ਸਿੰਘ ਜਿਹੜਾ ਅੰਦਰ ਅਰਦਾਸ ਕਰਾਉਂਦਾ ਹੈ ਜਾ ਕੇ ਸਪੈਸ਼ਲ ਉਹ ਭੈਣ ਦੀ। ਤੇ ਜਦੋਂ ਅਰਦਾਸ ਕਰਾਉਂਦਾ ਅੰਦਰ, ਤੇ ਅੰਦਰੋਂ ਸੇਵਾ ਲਾ ਦਿੱਤੀ ਜਾਂਦੀ ਹੈ ਕਿ ਤਿੰਨ ਸ਼ਹੀਦੀ ਦੇਗਾਂ ਦੀ ਰਸਦ ਤੇ ਇੱਕ ਕੁਆਂਟਲ ਜਿਹੜੇ ਨੇ ਚਣੇ ਘੋੜਿਆਂ ਨੂੰ ਪਾਓ, ਸਿੰਘਾਂ ਦੇ ਘੋੜੇ ਨੇ ਉੱਥੇ, ਉਹਨਾਂ ਨੂੰ ਪਾਓ ਤੇ ਤਿੰਨ ਸ਼ਹੀਦੀ ਦੇਗਾਂ ਲਗਾਤਾਰ ਕਰਵਾਓ ਤੇ ਗੁਰੂ ਸਾਹਿਬ ਦੀ ਜਿਹੜੀ ਬਖਸ਼ਿਸ਼ ਜ਼ਰੂਰ ਮਿਲੇਗੀ। ਤੇ ਉਹ ਭੈਣ ਕਹਿੰਦੀ ਕਿ ਮੈਂ ਹੁਣੇ ਜਾ ਕੇ ਆਈ ਹਾਂ, ਵੀ ਮੇਰੀ ਇੰਨੀ ਸਮਰੱਥਾ ਨਹੀਂ ਕਿ ਮੈਂ ਜਾ ਸਕਾਂ। ਤੇ ਉਹ ਭੈਣ ਨੇ ਉਹ ਵੀਰ ਨਾਲ ਕੰਟੈਕਟ ਕਰਕੇ ਕਿਸੇ ਤਰੀਕੇ ਨਾਲ ਦਸਵੰਧ ਜਿਹੜਾ ਸੀ ਆਪਣਾ, ਜੋ ਆਪਣੀ ਅਰਦਾਸ ਕਰਾਉਣੀ ਸੀ, ਉਹ ਭੈਣ ਨੇ ਕਿਹਾ ਕਿ ਵੀਰ ਜੀ ਤੁਸੀਂ ਮੇਰੀ ਹੈਲਪ ਕਰ ਦਿਓ, ਉਸ ਵੀਰ ਨੂੰ ਭੇਜੇ। ਤੇ ਉਹ ਵੀਰ ਨੇ ਮਤਲਬ ਸ਼ਹੀਦੀ ਦੇ ਦੇਗਾਂ ਵੀ ਕਰਾਤੀਆਂ ਵਾਰੀ ਵਾਰੀ, ਹਰ ਹਫਤੇ ਅਰਦਾਸ ਕਰਵਾਈ, ਤਿੰਨ ਸ਼ਹੀਦੀ ਦੇਗਾਂ। ਤੇ ਉਹ ਜਿਹੜੇ ਚਣੇ ਸੀ ਘੋੜਿਆਂ ਵਾਸਤੇ, ਕਾਲੇ ਛੋਲੇ ਜਿਹੜੇ ਸੀ, ਉਹ ਵੀ ਮਤਲਬ ਇੱਕ ਕੁਇੰਟਲ ਕਿਹਾ ਸੀ, ਇੱਕ ਕੁਇੰਟਲ ਹੀ ਉਹ ਭੈਣ ਨੇ ਜਿਹੜੇ ਸੀ ਉਹਦੀ ਸੇਵਾ ਕਰਾਈ ਤੇ ਉਹ ਘੋ ਸਿੰਘਾਂ ਦੇ ਘੋੜਿਆਂ ਨੂੰ ਪਾਏ। ਤੇ ਉਹ ਭੈਣ ਕਹਿੰਦੀ ਕਿ ਇੱਦਾਂ ਅਰਦਾਸ ਬੇਨਤੀ ਮੈਂ ਕਰਾਈ ਤੀ ਜਿੱਦਾਂ ਮੈਨੂੰ ਉਸ ਵੀਰ ਨੇ ਦੱਸਿਆ, ਤੇ ਕਹਿੰਦੀ ਕਿ ਮੈਂ ਮੇਰਾ ਭਰੋਸਾ ਬੱਝ ਗਿਆ ਸੀ ਇੱਕ ਤਰੀਕੇ ਨਾਲ। ਕਹਿੰਦੀ ਕਿ ਮੈਂ ਬੜਾ ਮਤਲਬ ਭਟਕ ਲਿਆ ਸੀ, ਥਾਂ ਥਾਂ 'ਤੇ ਮੱਥੇ ਰਗੜ ਲਏ ਸੀ, ਪਰ ਮੈਨੂੰ ਇਸ ਵਾਰ ਭਰੋਸਾ ਸੀ ਕਿ ਜ਼ਰੂਰ ਮੇਰੀ ਸੁਣੀ ਜਾਏਗੀ। ਸੋ ਭੈਣ ਕਹਿੰਦੀ ਕਿ ਮੈਨੂੰ ਉਹ ਵੀਰ ਨੇ ਦੱਸਿਆ ਸੀ ਕਿ ਜਦੋਂ ਉੱਧਰੋਂ ਸੇਵਾ ਲੱਗ ਜਾਂਦੀ ਹੈ ਨਾ, ਵੀ ਜਿੱਦਾਂ ਕੋਈ ਸ਼ਹੀਦੀ ਦੇਗਾਂ ਦੀ ਰਸਦਾਂ ਚੜ੍ਹਾਉਣੀ ਹੈ, ਸ਼ਹੀਦ ਸਿੰਘ ਖੁਸ਼ ਹੁੰਦੇ ਨੇ, ਤੇ ਜਿਹੜੇ ਘੋੜੇ ਨੇ ਉਹਨਾਂ ਨੂੰ ਨਿਹੰਗ ਸਿੰਘ ਜਿਹੜੇ ਹੁੰਦੇ ਨੇ, ਉਹ ਨਿਹੰਗ ਸਿੰਘ ਫੌਜਾਂ ਨੇ ਜੋ ਉਹ ਜਾਨ ਭਾਈ ਕਹਿੰਦੇ ਨੇ, ਉਹਨਾਂ ਦੀ ਸੇਵਾ ਦੇ ਵਿੱਚ ਵੀ ਬੜੀ ਬਰਕਤ ਹੈ। ਹੁਣ ਨਵਾਬ ਕਪੂਰ ਸਿੰਘ ਸੀ ਜੋ, ਉਹਨਾਂ ਨੇ ਘੋੜਿਆਂ ਦੀ ਲਿੱਦ ਸੁੱਟਦੇ ਹੁੰਦੇ ਸੀ, ਤੇ ਉਹਨਾਂ ਨੂੰ ਲਿੱਦ ਸੁੱਟਣ ਕਰਕੇ ਹੀ ਜਿਹੜੀ ਸੀ ਹਿੰਦੁਸਤਾਨ ਦੀ ਬਾਦਸ਼ਾਹੀ ਮਿਲ ਗਈ ਸੀ, ਨਵਾਬੀ ਮਿਲ ਗਈ ਸੀ ਸਾਧ ਸੰਗਤ ਜੀ। ਸੋ ਇਹ ਸੇਵਾ ਦੇ ਵਿੱਚ ਬੜੀ ਬਰਕਤ ਹੈ।
ਅਤੇ ਉਹ ਭੈਣ ਕਹਿੰਦੀ ਕਿ ਇੱਦਾਂ ਮੈਂ ਸੇਵਾ ਕਰਾਈ ਅਤੇ ਕਹਿੰਦੀ ਕਿ ਮੈਂ ਖੁੱਲ੍ਹੇ ਪੈਸੇ ਭੇਜਤੇ ਸੀ, ਇਹ ਨਹੀਂ ਸੀ ਕਿ ਮੈਂ ਗਿਣਤੀ ਮਿੰਤੀ ਕਰਕੇ ਭੇਜੇ ਸੀ ਕਿ ਕਿੰਨੇ ਆ। ਉਹਨਾਂ ਨੂੰ ਪੁੱਛਿਆ, ਕਹਿੰਦੀ ਉਹਨਾਂ ਨੇ ਮੈਨੂੰ ਕੁਛ ਨਹੀਂ ਸੀ ਕਿਹਾ, ਉਹਨਾਂ ਨੇ ਕਿਹਾ ਸੀ ਕਿ ਜਿੰਨੀ ਤੁਹਾਡੀ ਸ਼ਰਧਾ ਹੈ ਤੁਸੀਂ ਭੇਜ ਦਿਓ, ਵੀ ਇਹਦੇ 'ਚ ਕੋਈ ਨਹੀਂ ਬੰਦਸ਼ ਕਿ ਕੋਈ ਕਿੰਨੀ ਕਰਨੀ। ਹਾਂ, ਇੱਕ ਕੁਇੰਟਲ ਚਨੇ ਜਿਹੜੇ ਉਹ ਤੁਸੀਂ ਬੱਜੇ ਭੇਜਣੇ ਆ, ਤੁਸੀਂ ਦੇਖ ਲਓ ਕਿੰਨਾ ਰੇਟ ਹੈ ਗੂਗਲ ਤੋਂ ਸਰਚ ਕਰਕੇ। ਬਾਕੀ ਤੁਸੀਂ ਸ਼ਹੀਦੀ ਰਸਦ ਦੀ ਕੋਈ ਭੇਟਾ ਅਸੀਂ ਨਹੀਂ ਦੱਸ ਸਕਦੇ, ਤੁਸੀਂ ਆਪਣੀ ਸ਼ਰਧਾ ਦੇ ਅਨੁਸਾਰ ਮਤਲਬ ਭੇਟ ਕਰ ਸਕਦੇ ਆ। ਅਤੇ ਉਹ ਭੈਣ ਕਹਿੰਦੀ ਕਿ ਮੈਂ ਖੁੱਲ੍ਹੇ ਪੈਸੇ ਕਰਤਾ ਸੀ, ਉਹਨਾਂ ਨੂੰ ਕਿਹਾ ਸੀ ਕਿ ਜਿੰਨੀ ਰਸਤੇ ਲੱਗਣਗੇ ਠੀਕ ਹੈ, ਬਾਕੀ ਤੁਸੀਂ ਗੋਲਕ 'ਚ ਪਾ ਦਿਓ ਜਾਂ ਕਿਸੇ ਸੇਵਾ 'ਚ ਦਸਵੰਧ ਚਲਾ ਲਿਓ। ਉਹ ਭੈਣ ਕਹਿੰਦੀ ਕਿ ਮੈਂ ਇਹ ਅਰਦਾਸ ਕਰਾਈ, ਹੌਲੀ ਹੌਲੀ ਮਤਲਬ ਐਸੀ ਕਿਰਪਾ ਹੋਈ ਬਾਬਾ ਦੀਪ ਸਿੰਘ ਜੀ ਦੀ ਕਿ ਸਾਡਾ ਬਿਜ਼ਨਸ ਜਿਹੜਾ ਠੱਪ ਹੋ ਗਿਆ ਸੀ ਨਾ, ਇੱਕ ਵਾਰੀ ਬਿਲਕੁਲ ਠੱਪ ਹੋ ਗਿਆ ਸੀ। ਕਹਿੰਦੇ ਕਿ ਇੰਡੀਆ ਤੋਂ ਹੀ ਕੁਛ ਸਟੂਡੈਂਟ ਆਏ ਸੀ ਵੀ ਉਹ ਸਾਨੂੰ ਘੱਟ ਪੇ 'ਤੇ ਮਿਲ ਗਏ ਅਤੇ ਸਾਡੇ ਨਾਲ ਮਤਲਬ ਬਿਜ਼ਨਸ ਟਰੱਕਿੰਗ ਦਾ ਬਿਜ਼ਨਸ ਸੀ ਉਹਨਾਂ ਦਾ, ਟਰੱਕਿੰਗ ਦਾ। ਭੈਣ ਕਹਿੰਦੀ ਕਿ ਇੱਕ ਟਰਾਲਾ, ਦੋ ਟਰਾਲੇ ਕਰਕੇ ਤਿੰਨ, ਚਾਰ, ਪੰਜ, ਛੇ, ਅਤੇ ਇਸ ਟਾਈਮ ਕਹਿੰਦੀ ਕਿ ਸਾਡੇ ਕੋਲ ਪੱਚੀ ਤੀਹ ਟਰਾਲੇ ਨੇ ਜਿਹੜੇ ਅਸੀਂ ਇੱਥੇ ਚਲਾ ਰਹੇ ਹਾਂ। ਉਹ ਭੈਣ ਨੇ ਫਿਰ ਆਪਣਾ ਸਾਰਾ ਦੱਸਿਆ ਕਿ ਇੱਦਾਂ ਬਾਬਾ ਦੀਪ ਸਿੰਘ ਨੇ ਕਿਰਪਾ ਕੀਤੀ, ਸਾਡੇ ਹਰ ਇੱਕ ਟਰਾਲੇ 'ਚ ਬਾਬਾ ਦੀਪ ਸਿੰਘ ਜੀ ਦਾ ਸਰੂਪ ਹੈ। ਅਸੀਂ ਸਾਰਿਆਂ ਨੂੰ ਤਾਕੀਦ ਕੀਤੀ ਹੋਈ ਹੈ ਜਿੰਨੇ ਵੀ ਡਰਾਈਵਰ ਨੇ ਵੀ ਕਿੰਨੇ ਕਿਸੇ ਨੇ ਵੀ ਇਸ ਟਰਾਲੇ ਦੇ ਵਿੱਚ, ਸਾਡੇ ਟਰਾਲਿਆਂ ਦੇ ਵਿੱਚ, ਬਾਬਾ ਦੀਪ ਸਿੰਘ ਜੀ ਦੇ ਟਰਾਲੇ ਨੇ, ਇਹਨਾਂ ਦੇ ਵਿੱਚ ਕਿਸੇ ਨੇ ਕੋਈ ਨਸ਼ਾ ਨਹੀਂ ਕਰਨਾ, ਕੋਈ ਸਿਗਰਟ ਵਗੈਰਾ ਨਹੀਂ ਪੀਣੀ, ਵੀ ਜਿੰਨੇ ਵੀ ਬੈਠਣਾ ਆ ਪਹਿਲਾਂ ਬਾਬਾ ਦੀਪ ਸਿੰਘ ਨਤਮਸਤਕ ਹੋ ਕੇ ਹੀ ਬੈਠਣਾ। ਅਤੇ ਉਹ ਭੈਣ ਕਹਿੰਦੀ ਕਿ ਬੜੀ ਬਰਕਤ ਪਾਈ ਬਾਬਾ ਦੀਪ ਸਿੰਘ ਨੇ, ਸਾਡਾ ਕਰਜ਼ਾ ਸਾਨੂੰ ਨਹੀਂ ਪਤਾ ਲੱਗਾ, ਕੁਛ ਹਫ਼ਤੇ ਕੁਛ ਮਹੀਨੇ ਇਹਨਾਂ ਦੇ ਵਿੱਚ ਸਾਡਾ ਕਰਜ਼ਾ ਬਿਲਕੁਲ ਖਲਾਸ ਹੋ ਗਿਆ। ਭੈਣ ਕਹਿੰਦੀ ਕਿ ਹੁਣ ਮੈਂ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ, ਟਾਹਲਾ ਸਾਹਿਬ ਅਤੇ ਬਾਬਾ ਨੋਹ ਸਿੰਘ ਦੇ ਸਮਾਧੇ 'ਤੇ ਮੈਂ ਹਮੇਸ਼ਾ ਅਰਦਾਸਾਂ ਬੇਨਤੀਆਂ ਕਰਾਉਂਦੀ ਰਹਿੰਦੀ ਹਾਂ ਅਤੇ ਮੈਨੂੰ ਸਮਝ ਆ ਗਈ ਆ ਕਿ ਬਾਬਾ ਦੀਪ ਸਿੰਘ ਜੀ, ਬਾਬਾ ਨੌਧ ਸਿੰਘ ਜੀ, ਇਹਨਾਂ ਤੋਂ ਉੱਪਰ ਕੋਈ ਸ਼ਕਤੀ ਹੋਰ ਨਹੀਂ ਆ, ਨਾ ਕੋਈ ਬਾਬਾ ਨਾ ਕੋਈ ਹੋਰ, ਇਹ ਸੁਪਰੀਮ ਪਾਵਰ ਹੈ ਬਾਬਾ ਨੌਧ ਸਿੰਘ ਜੀ ਅਤੇ ਬਾਬਾ ਦੀਪ ਸਿੰਘ ਜੀ। ਸਾਧ ਸੰਗਤ ਜੀ, ਉਹ ਭੈਣ ਨੇ ਸ਼ਹੀਦੀ ਦੇਗਾਂ ਕਰਾਈਆਂ। ਉਹ ਭੈਣ ਕਹਿੰਦੀ ਕਿ ਜਦੋਂ ਮੇਰਾ ਕਰਜ਼ਾ ਲੱਥ ਗਿਆ ਨਾ, ਫਿਰ ਕਹਿੰਦੀ ਕਿ ਮੈਂ ਉਹਨਾਂ ਨੂੰ ਆਪ ਸ਼ਰਧਾ ਨਾਲ ਦੱਸਿਆ। ਪਹਿਲਾਂ ਤਾਂ ਮੈਂ ਕਹਿ ਤਾ ਸੀ ਵੀ ਜਿੰਨੀ ਤੁਸੀਂ ਕਰਾਉਣੀ ਮੈਂ ਮਾਇਆ ਭੇਜਤੀ ਸੀ। ਉਹ ਭੈਣ ਕਹਿੰਦੀ ਕਿ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਤੁਹਾਨੂੰ ਮੈਂ ਹਰ ਮਹੀਨੇ ਪੈਸੇ ਭੇਜ ਦਿਆ ਕਰਾਂਗੀ, ਵੀ ਮੇਰੀ ਹਰ ਹਫਤੇ ਜਿਹੜੀ ਆ ਤੁਸੀਂ ਅਰਦਾਸ ਸ਼ਹੀਦੀ ਦੇਗ ਦੀ ਕਰਾਉਣੀ ਕਰਾਉਣੀ ਹੈ। ਸੋ ਭੈਣ ਦੀ ਬਾਬਾ ਦੀਪ ਸਿੰਘ ਨੇ ਸੁਣੀ, ਸਾਰਾ ਕਰਜ਼ਾ ਜਿਹੜਾ ਸੀ ਭੈਣ ਦਾ ਲੱਥਾ। ਸੋ ਸਾਧ ਸੰਗਤ ਜੀ, ਸ਼ਹੀਦੀ ਦੇਗ ਦੇ ਵਿੱਚ ਬੜੀ ਬਖਸ਼ਿਸ਼ ਹੈ, ਬੜੀ ਬਰਕਤ ਹੈ। ਸੋ ਇੱਕ ਵਾਰੀ ਜ਼ਰੂਰ ਹਰ ਸਿੱਖ ਨੂੰ ਕਰਾ ਕੇ ਸ਼ਹੀਦ ਸਿੰਘਾਂ ਦੀ ਖੁਸ਼ੀ ਲੈਣੀ ਚਾਹੀਦੀ ਹੈ ਸਾਧ ਸੰਗਤ ਜੀ। ਸੋ ਜਿਵੇਂ ਭੈਣ ਨੇ ਦੋ ਸੇਵਾਵਾਂ ਕੀਤੀਆਂ, ਇੱਕ ਘੋੜਿਆਂ ਨੂੰ ਜਿਹੜੇ ਸੀ ਚਨੇ ਪਾਏ ਉਹ ਵੀ ਅੰਦਰੋਂ ਸੇਵਾ ਲੱਗੀ ਸੀ, ਉਹਦੇ ਵਿੱਚ ਵੀ ਬੜੀ ਬਖਸ਼ਿਸ਼ ਹੈ। ਸਾਧ ਸੰਗਤ ਜੀ, ਘੋੜਿਆਂ ਦੀ ਸੇਵਾ ਕਰਨੀ, ਕਿਉਂਕਿ ਦਸਮ ਪਾਤਸ਼ਾਹ ਬਹੁਤ ਪ੍ਰੇਮ ਕਰਦੇ ਸੀ ਘੋੜਿਆਂ ਦੇ ਨਾਲ, ਤੇ ਸਿੰਘ ਜਿਹੜੇ ਨੇ ਇਹਨਾਂ ਨੂੰ ਜਾਨ ਭਾਈ ਕਹਿੰਦੇ ਨੇ। ਸੋ ਸਾਧ ਸੰਗਤ ਜੀ, ਇਹ ਵੀ ਬੜੀ ਵੱਡੀ ਸੇਵਾ ਹੈ। ਸੋ ਜਿੱਥੇ ਵੀ ਮੌਕਾ ਮਿਲੇ ਸ਼ਹੀਦੀ ਦੇਗ ਦੀਆਂ ਰਸਦਾਂ ਦੇਣੀਆਂ ਚਾਹੀਦੀਆਂ ਨੇ ਜ਼ਰੂਰ। ਕੜਾਹ ਪ੍ਰਸ਼ਾਦ ਦੀ ਦੇਗ ਵੀ ਕਰਾਓ ਤੇ ਸ਼ਹੀਦੀ ਦੇਗ ਦੀਆਂ ਰਸਦਾਂ ਵੀ ਦਿਓ। ਸਾਧ ਸੰਗਤ ਜੀ, ਆਪਣਾ ਦਸਵੰਧ ਜ਼ਰੂਰ ਕੱਢੋ। ਦਸਵੰਧ ਕੱਢ ਕੇ ਹੀ ਅਸੀਂ ਗੁਰੂ ਸਾਹਿਬ ਦੀ ਖੁਸ਼ੀ ਨੂੰ ਪ੍ਰਾਪਤ ਕਰ ਸਕਦੇ ਹਾਂ, ਸ਼ਹੀਦਾਂ ਦੀ ਖੁਸ਼ੀ ਨੂੰ ਪ੍ਰਾਪਤ ਕਰ ਸਕਦੇ ਹਾਂ। ਉਹਨਾਂ ਦੇ ਉੱਤੇ ਕਰਜ਼ੇ ਕਦੇ ਨਹੀਂ ਚੜ੍ਹਦੇ ਜਿਹੜੇ ਆਪਣੇ ਦਸਵੰਧ ਨੂੰ ਸਹੀ ਤਰੀਕੇ ਨਾਲ ਲੋੜਵੰਦ ਤੱਕ ਪਹੁੰਚਾਉਂਦੇ ਨੇ, ਗੁਰੂ ਘਰਾਂ 'ਤੇ ਲਾਉਂਦੇ ਨੇ। ਸਾਧ ਸੰਗਤ ਜੀ, ਜਿਹੜੇ ਗੁਰੂ ਘਰ ਨੇ ਉਹ ਸੰਗਤ ਹੀ ਬਣਾਉਂਦੀ ਹੈ। ਗੁਰੂ ਸਾਹਿਬ ਦੀ ਕਿਰਪਾ ਜਿਹੜੇ ਪੁਰਾਤਨ ਸਮੇਂ ਤੋਂ, ਪੁਰਾਤਨ ਕਾਲ ਤੋਂ, ਗੁਰੂ ਕਾਲ ਤੋਂ ਹੀ ਜਿਹੜੇ ਵੱਡੇ ਵੱਡੇ ਅਸਥਾਨ ਭਰੇ ਨੇ, ਉਹ ਗੁਰੂ ਸਾਹਿਬ ਨੂੰ, ਗੁਰੂ ਸਾਹਿਬ ਤਾਕੀਦ ਕਰਦੇ ਸੀ ਸੰਗਤ ਨੂੰ ਕਿ ਤੁਸੀਂ ਵਸਤੂਆਂ ਲੈ ਕੇ ਆਓ ਵੀ ਗੁਰੂ ਘਰ ਦੀ ਸੇਵਾ ਚੱਲ ਰਹੀ ਹੈ। ਜਿਵੇਂ ਇਤਿਹਾਸ ਦੇ ਵਿੱਚ ਨ ਬੜੀਆਂ ਸਾਖੀਆਂ ਨੇ ਜਿੱਥੇ ਅਸੀਂ ਸਾਨੂੰ ਇਹ ਸੁਣਨ ਨੂੰ ਮਿਲਦਾ ਕਿ ਗੁਰੂ ਪਾਤਸ਼ਾਹ ਆਪ ਕਹਿ ਦਿੰਦੇ ਹੁੰਦੇ ਸੀ ਕਿ ਤੁਸੀਂ ਆਹ ਸੇਵਾ ਕਰਕੇ ਆਓ। ਅਤੇ ਜਿਵੇਂ ਸੋਮੇ ਸ਼ਾਹ ਜਿਹੜਾ ਸੀ ਉਹ ਘੁੰਗਣੀਆਂ ਵੇਚਦਾ ਸੀ, ਪਾਤਸ਼ਾਹ ਜੀ ਉਹਨੂੰ ਕਹਿੰਦੇ ਸੀ ਕਿ ਭਾਈ ਸੋਮੇ, ਜਿਹੜੀਆਂ ਚੀਜ਼ਾਂ ਤੂੰ ਇਕੱਠੀਆਂ ਕੀਤੀਆਂ, ਜਿਹੜੀ ਮਾਇਆ ਤੇਰੇ ਕੋਲ ਮਿਲੀ ਹੈ, ਲਿਆ, ਗੁਰੂ ਘਰ ਸਰੋਵਰ ਦੀ ਸੇਵਾ ਚੱਲ ਰਹੀ ਹੈ। ਸੋ ਸਾਧ ਸੰਗਤ ਜੀ, ਆਪਣੇ ਦਸਵੰਧ ਨੂੰ ਗੁਰੂ ਘਰਾਂ 'ਤੇ ਵੀ ਲਾਉਣਾ ਚਾਹੀਦਾ ਹੈ। ਸੋ ਸਾਧ ਸੰਗਤ, ਸੋ ਸੇਵਾਵਾਂ ਚੱਲ ਰਹੀਆਂ ਨੇ। ਅਸਥਾਨ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਦੇ ਨਾਲ ਗੁਰਦੁਆਰਾ ਸ਼੍ਰੀ ਰਾਮਸਰ ਸਾਹਿਬ ਅਜਨਾਲਾ ਅੰਮ੍ਰਿਤਸਰ, ਸੋ ਸੇਵਾਵਾਂ ਚੱਲ ਰਹੀਆਂ ਨੇ। ਆਪ ਸਭ ਸੰਗਤਾਂ ਸੇਵਾ ਕਰ ਸਕਦੇ ਕਿਸੇ ਵੀ ਤਰੀਕੇ ਦੀ। ਸੋ ਬੜੀਆਂ ਸੇਵਾਵਾਂ ਨੇ। ਵਿਛਾਈ ਦੀ ਸੇਵਾ ਸੰਗਤ ਲੈਣੀ ਚਾਹਵੇ ਲੈ ਸਕਦੇ ਨੇ, ਪੱਖੇ, ਕੂਲਰ, ਕੋਈ ਸੇਵਾ ਕਿਸੇ ਵੀ ਤਰੀਕੇ ਦੀ ਸੇਵਾ ਕੋਈ ਸੰਗਤ ਲੈਣੀ ਚਾਹਵੇ ਲੈ ਸਕਦਾ ਹੈ। ਅਤੇ ਦੂਜੀ ਬੇਨਤੀ ਕਿ ਲੋੜਵੰਦ ਬੱਚੀਆਂ ਧੀਆਂ ਦੇ ਆਨੰਦ ਕਾਰਜ ਜਿਹੜੇ ਬਾਬਾ ਦੀਪ ਸਿੰਘ ਜੀ ਨੇ ਸੰਸਥਾ ਚਲਾਈ ਸੀ, ਆਪ ਕਿਰਪਾ ਕਰਕੇ, ਰਹਿਮਤ ਕਰਕੇ, ਉਹ ਵੀ ਸੇਵਾਵਾਂ ਚੱਲ ਰਹੀਆਂ ਨੇ ਨਿਰੰਤਰ। ਸੋ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਦੇ ਨਾਲ ਇਹ ਸੇਵਾਵਾਂ ਚੱਲਦੀਆਂ ਨੇ ਸੰਗਤ ਦੇ ਸਹਿਯੋਗ ਦੇ ਨਾਲ। ਅਤੇ ਤੀਜੀ ਸੇਵਾ ਜਿਹੜੀ ਬਾਬਾ ਦੀਪ ਸਿੰਘ ਜੀ ਨੇ ਝੋਲੀ 'ਚ ਪਾਈ, ਲੋੜਵੰਦ ਜਿਹੜੀਆਂ ਵਿਧਵਾ ਬੀਬੀਆਂ ਜਿਨ੍ਹਾਂ ਦੇ ਸਿਰ 'ਤੇ ਪਤੀ ਦਾ ਸਾਇਆ ਨਹੀਂ, ਬੱਚੇ ਚਾਰ ਚਾਰ ਤਿੰਨ ਤਿੰਨ ਬੱਚੇ ਨੇ, ਇਕੱਲੀਆਂ ਪਾਲ ਰਹੀਆਂ ਨੇ, ਕੋਈ ਸਾਧਨ ਨਹੀਂ ਕਮਾਈ ਦਾ, ਲੋਕਾਂ ਦੇ ਘਰਾਂ 'ਚ ਕੰਮ ਕਰਕੇ ਕਮਾਉਣਾ, ਉਹੀ ਖਾਣਾ, ਨਾ ਬੱਚਿਆਂ ਨੂੰ ਪੜ੍ਹਾ ਸਕਣਾ। ਸਾਧ ਸੰਗਤ ਜੀ, ਸੋ ਕਿਰਪਾ ਗੁਰੂ ਸਾਹਿਬ ਦੀ ਤੁਹਾਡੇ ਸਾਰਿਆਂ 'ਤੇ ਹੋਵੇ। ਤੁਸੀਂ ਇਹਨਾਂ ਸੇਵਾਵਾਂ ਦੇ ਵਿੱਚ ਵੱਧ ਚੜ੍ਹ ਕੇ ਸਾਥ ਦਿਓ, ਜ਼ਰੂਰ ਸਾਥ ਦਿਓ, ਕਿਉਂਕਿ ਲੋੜਵੰਦ ਦੀ ਲੋੜ ਪੂਰੀ ਹੋ ਜਾਣੀ ਹੈ, ਸਾਡੇ ਕੁਛ ਘਟਣਾ ਨਹੀਂ ਹੈ। ਸੋ ਪਾਤਸ਼ਾਹ ਜੀ ਬਰਕਤਾਂ 'ਚ ਹੋਰ ਵਾਧਾ ਕਰਨਗੇ, ਹੋਰ ਕਮਾਈਆਂ 'ਚ ਵਾਧਾ ਕਰਨਗੇ ਅਤੇ ਹੋਰ ਰੁਜ਼ਗਾਰ ਬਖਸ਼ਣਗੇ। ਸਾਧ ਸੰਗਤ ਜੀ, ਜ਼ਰੂਰ ਇਸ ਬੇਨਤੀ ਵੱਲ ਧਿਆਨ ਦਿਓ ਅਤੇ ਬਾਬਾ ਦੀਪ ਸਿੰਘ ਸਾਰਿਆਂ 'ਤੇ ਮਿਹਰ ਕਰਨ, ਕਿਰਪਾ ਕਰਨ, ਸਭ ਨੂੰ ਖੁਸ਼ੀਆਂ ਨਾਲ ਨਿਵਾਜਣ। ਆਓ ਸਾਧ ਸੰਗਤ ਜੀ, ਇੰਨੀ ਕੁ ਹਾਜ਼ਰੀ ਪ੍ਰਵਾਨ ਕਰਿਓ। ਜਪੋ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।